ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਸਵਾਗਤ ਆ ਤੁਹਾਡਾ ਆਪਣਾ JUJHAR DAIRY FARM MOGA ਦੇ ਵਿੱਚ। ਅੱਜ ਦੀ ਵੀਡੀਓ ਆਪਣੇ ਫਾਰਮ ਪਿੰਡ ਗਿੱਲ ਤੋਂ ਬਣਾ ਰਹੇ ਆ। ਆਪਣਾ ਫਾਰਮ ਪਿੰਡ ਗਿੱਲ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ ਜੀ ਆਪਾਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗਾਂ, ਸਾਹੀਵਾਲ ਗਾਂ ਲੈ ਕੇ ਆਏ ਆ। ਇਹ ਗਾਂ 2 ਮਹੀਨਿਆਂ ਦੀ ਕੱਚੀ ਆ, ਸਾਹੀਵਾਲ ਦਾ ਟੀਕੇ ਤੋਂ ਗੱਭਣ ਆ। ਪਿਛਲੇ ਸੂਏ ਇਹ ਗਾਂ ਨੇ 17-18 ਲੀਟਰ ਦੁੱਧ ਦਿੱਤਾ। ਧਾਰ ਦੀ ਪੋਲੀ ਆ, ਸੀਲ ਆ, ਠੰਡੀ ਆ, ਬੰਨ ਵੀ ਆ, ਅੱਖਾਂ ਦੀ ਬੰਤ, ਪੂਰੇ ਸਾਹੀਵਾਲ ਕਰੈਕਟਰ ਫੁੱਲ ਆ ਇਹਦੇ ਚ। 2 ਮਹੀਨਿਆਂ ਦੀ ਕੱਚੀ ਆ, 5-7 ਦਿਨ ਘੱਟ ਵੀ ਲੈ ਸਕਦੀ ਹੈ, 2-4 ਦਿਨ ਉੱਪਰ ਵੀ ਲੈ ਜਾ ਸਕਦੀ ਆ। ਬਹੁਤ ਠੰਡੀ ਸੀਲ ਗਾਂ ਹੈ ਜੀ। 2 ਮਹੀਨੇ ਰਹਿ ਗਏ ਸੂਣ ਚ। ਜੇ ਕਿਸੇ ਭਰਾ ਨੂੰ ਘਰ ਦੁੱਧ ਪੀਣ ਵਾਸਤੇ ਚਾਹੀਦੀ ਹੋਵੇ ਘੱਟ ਮੁੱਲ 'ਚ, ਬਹੁਤ ਵਧੀਆ ਗਾਂ, ਨਿੱਗਰ ਗਾਂ, ਬੋਡੀ weight ਫੁੱਲ, ਤੇ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਆਪਣਾ ਸੰਪਰਕ ਨੰਬਰ 9646894001 ਤੇ ਕੰਟੈਕਟ ਕਰ ਸਕਦੇ ਹੋ। ਤੇ ਗਾਂ ਦਾ ਜੋ ਰੇਟ ਰੱਖਿਆ ਗਿਆ, ਲੈਣ ਦੇਣ ਸਿਰਫ 32,000 ਰੁਪਈਏ ਦੀ ਗਾਂ ਦੇਣੀ ਹੈ ਜੀ ਅੱਜ। 32,000 ਦੀ ਗਾਂ ਦੇਣੀ ਆ। 17-18 ਲੀਟਰ ਦੁੱਧ ਦੀ ਗਾਰੰਟੀ ਆ ਵੀ ਦੁੱਧ ਖੁੱਲ੍ਹਾ ਪਾਉਂਦੀ ਆ। 17-18 ਲੀਟਰ ਦੁੱਧ ਵਧੀਆ ਪਾਉਂਦੀ ਆ, ਵਧੀਆ ਥਣ ਹਵਾਨਾ ਬਣਾਉਂਦੀ ਆ। ਆਹ ਦੇਖੋ ਜੀ ਨੇੜ ਤੋਂ ਥਣ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਆਪਣਾ ਕੰਟੈਕਟ ਕਰ ਸਕਦਾ। ਆਪਣਾ ਕੰਟੈਕਟ ਨੰਬਰ 9646894001। ਇੱਕ ਵਾਰੀ ਫੇਰ ਬੋਲਦੇ ਹਾਂ, 9646894001। ਤੇ ਆਪਣੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।